Punjab ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਤਹਿਤ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਬੱਸੀ ਪਠਾਣਾ ਪੁਲਿਸ ਦੇ ਵੱਲੋਂ ਆਈਟੀਆਈ ਬੱਸੀ ਪਠਾਣਾ ਵਿਖੇ ਫੁੱਟਬਾਲ ਦੇ ਮੈਚ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਅੱਜ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਗਰੂਕ ਕਰਨ ਦੇ ਲਈ ਫੁੱਟਬਾਲ ਅਤੇ ਵਾਲੀਬਾਲ ਦੇ ਮੈਚ ਕਰਵਾਏ ਗਏ ਹਨ। ਉਹਨਾਂ ਨੇ ਕਿਹਾ ਕਿ ਇਹ ਲੀਗ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਮਹੀਨਾ ਚੱਲੇਗੀ। ਪਹਿਲਾਂ ਇਹ ਬਲਾਕ ਪੱਧਰ ਤੇ ਮੈਚ ਹੋਣਗੇ, ਉਸ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ ਇਹਨਾਂ ਦੇ ਮੈਚ ਵੀ ਹੋਣਗੇ। ਜਿੱਥੇ ਉੱਥੇ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ੇ ਵੇਚਣਾ ਬੰਦ ਕਰ ਦਿਓ। ਉੱਥੇ ਹੀ ਖਿਡਾਰੀ ਨੇ ਇਹ ਵੀ ਕਿਹਾ ਕਿ ਜੋ ਇਹ ਮੈਚ ਕਰਵਾਏ ਜਾ ਰਹੇ ਹਨ, ਬਹੁਤ ਹੀ ਚੰਗਾ ਉਪਰਾਲਾ ਹੈ ਅਤੇ ਉਹਨਾਂ ਨੇ ਹੋਰ ਖਿਡਾਰੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਖੇਡਾਂ ਨਾਲ ਵੱਧ ਤੋਂ ਵੱਧ ਜੁੜਨ।
ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੁਆਰਾ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸਬ ਡਿਵੀਜ਼ਨ ਬੱਸੀ ਪਠਾਣਾ 'ਚ ਅਸੀਂ ਲੀਗ ਮੈਚ ਕਰਾ ਰਹੇ ਹਾਂ ਫੁੱਟਬਾਲ ਤੇ ਵਾਲੀਬਾਲ ਦੇ। ਅੱਜ ਅਸੀਂ IT Bassi Pathana league match, ਦੂਜਾ ਲੀਗ ਮੈਚ ਹੈ ਫੁੱਟਬਾਲ ਦਾ। ਬੜੇ ਵਧੀਆ ਢੰਗ ਨਾਲ ਸੀਰੀਜ਼ ਚੱਲ ਰਹੀ ਹੈ ਤੇ ਕਰੀਬ ਇੱਕ ਮਹੀਨਾ ਚੱਲਣਗੇ। ਬਾਕੀ ਜਿਵੇਂ ਫਸਟ ਆਉਣ ਵਾਲੀਆਂ ਟੀਮਾਂ ਨੂੰ ਵਾਜਬ ਇਨਾਮ ਦਿੱਤੇ ਜਾਣਗੇ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ
ਨੌਜਵਾਨਾਂ ਨੂੰ ਅਪੀਲ ਹੈ ਜੀ, ਨਸ਼ੇ ਤੋਂ ਦੂਰ ਰਹਿਣ ਤੇ ਖੇਡਾਂ ਨਾਲ ਜੁੜਨ, ਤੰਦਰੁਸਤ ਰਹਿਣ ਮਾਨਸਿਕ ਤੇ ਸਰੀਰਕ ਤੌਰ ਤੇ।
ਹੋ? ਨਸ਼ਾ ਤਸਕਰਾਂ ਨੂੰ?
ਨਸ਼ਾ ਤਸਕਰਾਂ ਲਈ ਤਾਂ ਸਪਸ਼ਟ ਸੰਦੇਸ਼ ਪਹਿਲਾਂ ਹੀ ਹੈ ਜੀ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਊਗੀ ਜੇ ਕੋਈ ਵੀ ਸਾਡੀ ਨਜ਼ਰ ਚ ਆਉਂਦਾ ਜੀ।
ਜੀ, ਇਹ ਅੱਜ ਜੋ ਫੁੱਟਬਾਲ ਦਾ ਮੈਚ, ਲੀਗ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕੋਚਿੰਗ ਸੈਂਟਰ ਬੱਸੀ ਪਠਾਣਾ ਦੀ ਟੀਮ ਔਰ ਮਹਿਮੂਦਪੁਰ ਸੋਢੀਆਂ ਦੀ ਟੀਮ ਹੈ ਜਿਹੜੀ ਉਹ ਫੁੱਟਬਾਲ ਪਲੇ ਕਰ ਰਹੀ ਹੈ। ਇਹ ਜੋ ਨਸ਼ਾ ਵਿਰੋਧੀ ਯੁੱਧ ਸ਼ੁਰੂ ਕੀਤਾ ਗਿਆ ਹੈ ਪੰਜਾਬ ਸਰਕਾਰ ਦੁਆਰਾ, ਜਿਹੜੀ ਮੁਹਿੰਮ ਚਲਾਈ ਗਈ ਹੈ, ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ ਕਿ ਇਹ ਪੰਜਾਬ ਸਰਕਾਰ ਦਾ ਜਿਹੜਾ ਹੈ ਬਹੁਤ ਵਧੀਆ ਉਪਰਾਲਾ ਹੈ ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਹੋਰ ਵੀ ਹੋਣੇ ਚਾਹੀਦੇ ਨੇ। ਸਰਕਾਰ ਬਹੁਤ ਅੱਛਾ ਜਿਹੜਾ ਉਹ ਇਹ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਵੀ ਮਿਲ ਰਿਹਾ ਔਰ ਖਿਡਾਰੀਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ ਤੇ ਅਸੀਂ ਅਪੀਲ ਕਰਾਂਗੇ ਕਿ ਹੋਰ ਵੀ ਖਿਡਾਰੀ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਨਾਲ ਦਿਆਂ ਨੂੰ ਜਿਹੜੇ ਉਹ ਮੋਟੀਵੇਟ ਕਰਨ, ਤਾਂ ਜੋ ਨਸ਼ਿਆਂ ਤੋਂ ਦੂਰ ਹਟ ਕੇ ਜਿਹੜੇ ਪਲੇਅਰਸ ਨੇ ਉਹ ਆਪਣੀ ਐਨਰਜੀ ਨੂੰ ਜਿਹੜਾ ਉਹ ਖਿਡਾਰੀਆਂ ਨੂੰ ਜਿਹੜਾ ਉਹ ਯੂਜ਼ ਕਰਨ ਗਰਾਊਂਡਾਂ ਦੇ ਵਿੱਚ ਆ ਕੇ। ਇਹ ਵਧੀਆ ਸੰਦੇਸ਼ ਹੈ ਪੁਲਿਸ ਡਿਪਾਰਟਮੈਂਟ ਵੱਲੋਂ ਹੈ ਜਿਹੜਾ ਬਹੁਤ ਹੀ ਸ਼ਲਾਘਾਯੋਗ ਹੈ ਜਿਹੜਾ ਉਹ ਇਹ ਕਦਮ ਚੁੱਕਿਆ ਗਿਆ ਹੈ, ਜਿਸ ਦੀ ਕਿ ਅਸੀਂ ਬਹੁਤ ਸਲਾਹਨਾ ਕਰਦੇ ਹਾਂ। Thank you.
Aone Punjabi TV ਲਈ ਬੱਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ। ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਤਹਿਤ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਬੱਸੀ ਪਠਾਣਾ ਪੁਲਿਸ ਦੇ ਵੱਲੋਂ ਆਈਟੀਆਈ ਬੱਸੀ ਪਠਾਣਾ ਵਿਖੇ ਫੁੱਟਬਾਲ ਦੇ ਮੈਚ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਅੱਜ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਗਰੂਕ ਕਰਨ ਦੇ ਲਈ ਫੁੱਟਬਾਲ ਅਤੇ ਵਾਲੀਬਾਲ ਦੇ ਮੈਚ ਕਰਵਾਏ ਗਏ ਹਨ।
ਉਹਨਾਂ ਨੇ ਕਿਹਾ ਕਿ ਇਹ ਲੀਗ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਮਹੀਨਾ ਚੱਲੇਗੀ। ਪਹਿਲਾਂ ਇਹ ਬਲਾਕ ਪੱਧਰ ਤੇ ਮੈਚ ਹੋਣਗੇ, ਉਸ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ ਇਹਨਾਂ ਦੇ ਮੈਚ ਵੀ ਹੋਣਗੇ। ਜਿੱਥੇ ਉੱਥੇ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ੇ ਵੇਚਣਾ ਬੰਦ ਕਰ ਦਿਓ। ਉੱਥੇ ਹੀ ਖਿਡਾਰੀ ਨੇ ਇਹ ਵੀ ਕਿਹਾ ਕਿ ਜੋ ਇਹ ਮੈਚ ਕਰਵਾਏ ਜਾ ਰਹੇ ਹਨ, ਬਹੁਤ ਹੀ ਚੰਗਾ ਉਪਰਾਲਾ ਹੈ ਅਤੇ ਉਹਨਾਂ ਨੇ ਹੋਰ ਖਿਡਾਰੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਖੇਡਾਂ ਨਾਲ ਵੱਧ ਤੋਂ ਵੱਧ ਜੁੜਨ।
ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੁਆਰਾ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸਬ ਡਿਵੀਜ਼ਨ ਬੱਸੀ ਪਠਾਣਾ 'ਚ ਅਸੀਂ ਲੀਗ ਮੈਚ ਕਰਾ ਰਹੇ ਹਾਂ ਫੁੱਟਬਾਲ ਤੇ ਵਾਲੀਬਾਲ ਦੇ। ਅੱਜ ਅਸੀਂ IT Bassi Pathana league match, ਦੂਜਾ ਲੀਗ ਮੈਚ ਹੈ ਫੁੱਟਬਾਲ ਦਾ। ਬੜੇ ਵਧੀਆ ਢੰਗ ਨਾਲ ਸੀਰੀਜ਼ ਚੱਲ ਰਹੀ ਹੈ ਤੇ ਕਰੀਬ ਇੱਕ ਮਹੀਨਾ ਚੱਲਣਗੇ। ਬਾਕੀ ਜਿਵੇਂ ਫਸਟ ਆਉਣ ਵਾਲੀਆਂ ਟੀਮਾਂ ਨੂੰ ਵਾਜਬ ਇਨਾਮ ਦਿੱਤੇ ਜਾਣਗੇ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ
ਨੌਜਵਾਨਾਂ ਨੂੰ ਅਪੀਲ ਹੈ ਜੀ, ਨਸ਼ੇ ਤੋਂ ਦੂਰ ਰਹਿਣ ਤੇ ਖੇਡਾਂ ਨਾਲ ਜੁੜਨ, ਤੰਦਰੁਸਤ ਰਹਿਣ ਮਾਨਸਿਕ ਤੇ ਸਰੀਰਕ ਤੌਰ ਤੇ।
ਹੋ? ਨਸ਼ਾ ਤਸਕਰਾਂ ਨੂੰ?
ਨਸ਼ਾ ਤਸਕਰਾਂ ਲਈ ਤਾਂ ਸਪਸ਼ਟ ਸੰਦੇਸ਼ ਪਹਿਲਾਂ ਹੀ ਹੈ ਜੀ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਊਗੀ ਜੇ ਕੋਈ ਵੀ ਸਾਡੀ ਨਜ਼ਰ ਚ ਆਉਂਦਾ ਹੈ ਜੀ।
ਜੀ, ਇਹ ਅੱਜ ਜੋ ਫੁੱਟਬਾਲ ਦਾ ਮੈਚ, ਲੀਗ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕੋਚਿੰਗ ਸੈਂਟਰ ਬੱਸੀ ਪਠਾਣਾ ਦੀ ਟੀਮ ਔਰ ਮਹਿਮੂਦਪੁਰ ਸੋਢੀਆਂ ਦੀ ਟੀਮ ਹੈ ਜਿਹੜੀ ਉਹ ਫੁੱਟਬਾਲ ਪਲੇ ਕਰ ਰਹੀ ਹੈ। ਇਹ ਜੋ ਨਸ਼ਾ ਵਿਰੋਧੀ ਯੁੱਧ ਸ਼ੁਰੂ ਕੀਤਾ ਗਿਆ ਹੈ ਪੰਜਾਬ ਸਰਕਾਰ ਦੁਆਰਾ, ਜਿਹੜੀ ਮੁਹਿੰਮ ਚਲਾਈ ਗਈ ਹੈ, ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ ਕਿ ਇਹ ਪੰਜਾਬ ਸਰਕਾਰ ਦਾ ਜਿਹੜਾ ਹੈ ਬਹੁਤ ਵਧੀਆ ਉਪਰਾਲਾ ਹੈ ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਹੋਰ ਵੀ ਹੋਣੇ ਚਾਹੀਦੇ ਨੇ। ਸਰਕਾਰ ਬਹੁਤ ਅੱਛਾ ਜਿਹੜਾ ਉਹ ਇਹ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਵੀ ਮਿਲ ਰਿਹਾ ਔਰ ਖਿਡਾਰੀਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ ਤੇ ਅਸੀਂ ਅਪੀਲ ਕਰਾਂਗੇ ਕਿ ਹੋਰ ਵੀ ਖਿਡਾਰੀ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਨਾਲ ਦਿਆਂ ਨੂੰ ਜਿਹੜੇ ਉਹ ਮੋਟੀਵੇਟ ਕਰਨ ਤਾਂ ਜੋ ਨਸ਼ਿਆਂ ਤੋਂ ਦੂਰ ਹਟ ਕੇ ਜਿਹੜੇ ਪਲੇਅਰਸ ਨੇ ਉਹ ਆਪਣੀ ਐਨਰਜੀ ਨੂੰ ਜਿਹੜਾ ਉਹ ਖਿਡਾਰੀਆਂ ਨੂੰ ਜਿਹੜਾ ਉਹ ਯੂਜ਼ ਕਰਨ ਗਰਾਊਂਡਾਂ ਦੇ ਵਿੱਚ ਆ ਕੇ। ਇਹ ਵਧੀਆ ਸੰਦੇਸ਼ ਹੈ ਪੁਲਿਸ ਡਿਪਾਰਟਮੈਂਟ ਵੱਲੋਂ ਹੈ ਜਿਹੜਾ ਬਹੁਤ ਹੀ ਸ਼ਲਾਘਾਯੋਗ ਹੈ ਜਿਹੜਾ ਉਹ ਇਹ ਕਦਮ ਚੁੱਕਿਆ ਗਿਆ ਹੈ, ਜਿਸ ਦੀ ਕਿ ਅਸੀਂ ਬਹੁਤ ਸਲਾਹਨਾ ਕਰਦੇ ਹਾਂ। Thank you.
Aone Punjabi TV ਲਈ ਬੱਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।